ਬੀਤੀ ਰਾਤ ਜੰਡਿਆਲਾ ਗੁਰੂ ਵਿਖੇ ਵਾਰਡ ਨੰਬਰ 7 ਵਿੱਚ ਦੋ ਗੁੱਟਾਂ ਵਿਚਾਲੇ ਭਿਆਨਕ ਲੜਾਈ ਹੋ ਗਈ, ਜਿਸ ਦੌਰਾਨ ਇੱਕ ਗੁੱਟ ਦੇ 4 ਤੋਂ 5 ਨੌਜਵਾਨਾਂ ਨੂੰ ਸੱਟਾਂ ਲੱਗੀਆਂ ਨੇ ਅਤੇ ਤਿੰਨ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਅਤੇ ਉਹਨਾਂ ਤਿੰਨਾਂ ਵਿਅਕਤੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਇਸ ਮਾਮਲੇ ਸੰਬੰਧੀ ਚੌਂਕੀ ਇੰਚਾਰਜ ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਦੇ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਛਾਪੇਮਾਰੀ ਜਾਰੀ ਹੈ। ਜਲਦ ਹੀ ਦੋਸ਼ੀ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਹੋਣਗੇ।
ਹਾਂ ਵੀਰ, ਕੀ ਨਾਂ ਆਪਣਾ?
ਪ੍ਰਗਟ ਸਿੰਘ।
ਪ੍ਰਗਟ ਸਿੰਘ ਜੀ, ਰਾਤੀ ਕੀ ਕਹਾਣੀ ਹੈ ਜਿਹੜੀਆਂ ਸੱਟਾਂ ਲੱਗੀਆਂ ਤੁਹਾਨੂੰ?
ਅਸੀਂ ਉੱਧਰ ਦੀ ਲੰਘਦੇ ਪਏ ਹਾਂ ਪਟੇਲ ਨਗਰ ਮੁਹੱਲੇ ਥਾਣੀ, ਉੱਥੇ 30-40 ਜਣੇ ਖਲੋਤੇ ਸੀ।
ਅੱਛਾ।
ਹਨਾ, ਇਹਨਾਂ ਖਿਲਾਰ ਕੇ ਸਾਨੂੰ ਨਾ, ਇਹ ਗੱਡੀ ਇੱਕ ਆਈ, ਪੰਜ ਸੱਤ ਮੁੰਡੇ ਉਹਨਾਂ ਚੋਂ ਨਿਕਲੇ, ਉਹਨਾਂ ਨੇ ਉੱਤਰ ਕੇ ਮੇਰੇ ਬੈਸਬੋਲ ਮਾਰੇ ਅਤੇ ਇੱਕ ਨੇ ਸਾਡਾ ਮੋਟਰਸਾਈਕਲ ਭੰਨਤਾ ਦੋ ਤਿੰਨਾਂ ਜਣਿਆਂ ਨੇ।
ਹੂੰ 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 ਹੂੰ
ਅਤੇ ਬਾਅਦ 'ਚ ਦੋ ਤਿੰਨ ਵਾਰੀ ਮੇਰੇ ਬੈਸਬੋਲ ਮਾਰਿਆ, ਬਾਅਦ 'ਚ ਸਾਡਾ ਮੋਟਰਸਾਈਕਲ ਭੰਨਤਾ। ਫਿਰ ਉਹਨਾਂ ਵਿੱਚੋਂ ਮੁੰਡੇ ਕਹਿੰਦੇ ਵੀ ਇਹ ਮੁੰਡੇ ਨਹੀਂ ਆ, ਅਤੇ ਫਿਰ ਸਾਨੂੰ ਆਂਦੇ ਵੀ ਮੁਹੱਲੇ ਸਾਡੇ ਆ ਜਾਓ, ਖਰਚਾ ਪਾਣੀ ਤੁਹਾਨੂੰ ਦੇ ਦਿੰਦੇ ਹਾਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਵਾ।
ਹੂੰ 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 ਹੂੰ।
ਅਸੀਂ ਉਹਨਾਂ ਦੇ ਮੁਹੱਲੇ ਗਏ, ਫਿਰ ਉਹ ਸਾਰੇ ਜਣੇ ਅਸੀਂ ਮੁਹੱਲੇ 7-8 ਮੁਹੱਲੇ ਗਏ ਹਾਂ।
ਕਿਹੜੇ ਮਹੱਲੇ ਗਏ ਤੁਸੀਂ? ਅੱਛਾ ਅੱਛਾ ਅੱਛਾ।
ਅਤੇ ਫਿਰ ਉਹਨਾਂ ਨੇ ਖਰਚਾ ਪਾਣੀ ਬਾਵਜੂਦ ਸਾਨੂੰ ਮਤਲਬ ਘੇਰ ਕੇ ਕੁੱਟਿਆ ਸਾਰਿਆਂ ਜਣਿਆਂ ਨੇ।
ਕਿੰਨੇ ਕੁ ਮੁੰਡੇ ਸੀ ਜਿਨ੍ਹਾਂ ਨੇ ਤੁਹਾਨੂੰ ਘੇਰਿਆ?
ਉਹ ਹੈਗੇ ਘੱਟੋ ਘੱਟ 20-25 ਮੁੰਡੇ ਤਾਂ ਪੱਕੇ ਸੀ ਨਾ ਉਹ, ਕਿਉਂਕਿ ਸਾਰੀ ਗਲੀ ਸੀ ਉਹਨਾਂ ਦੀ।
ਅੱਛਾ ਅੱਛਾ। ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲ?
ਸਰਕਾਰ ਕੋਲ ਇਹੀ ਮੰਗ ਕਰਦੇ ਸਜ਼ਾ ਹੋਵੇ ਉਹਨਾਂ ਨੂੰ।
ਅੱਛਾ। ਰਣਜੀਤ ਕੌਰ ਜੀ, ਕੀ ਗੱਲ ਹੋਈ ਰਾਤੀ ਤੁਹਾਡੇ ਲੜਕੇ ਨੂੰ ਸੱਟਾਂ ਲੱਗੀਆਂ, ਕੀ ਕਹਾਣੀ ਹੈ?
ਪਤਾ ਨਹੀਂ ਭਾਜੀ ਸਾਨੂੰ ਇਹ ਗੱਲ ਦਾ, ਸਾਨੂੰ ਇਹੋ ਪਤਾ ਸਾਡਾ ਬੇਟਾ ਗਿਆ ਰੋਟੀ ਖਾ ਕੇ।
ਅੱਛਾ।
ਘਰੋਂ ਰੋਟੀ ਖਾ ਕੇ ਗਿਆ ਵਾ, ਬਾਅਦ 'ਚ 10 ਵਜੇ ਨਾਲ ਘਰੇ ਆ ਗਿਆ। ਕਹਿੰਦਾ ਮੰਮੀ ਆਪਾਂ ਪੱਟੀਆਂ ਕਰਾਉਣ ਜਾਣਾ ਵਾ।
ਅੱਛਾ।
ਮੈਂ ਕਿੱਥੇ ਜਾਣਾ ਵਾ? ਕਹਿੰਦਾ ਆਪਾਂ ਮਾੜੀ ਜਿਹੀ ਸੱਟ ਲੱਗੀ, ਜਦੋਂ ਅਸੀਂ ਵੇਖਿਆ ਤੇ ਇਹਦਾ ਗੁੱਟ ਪੂਰਾ ਲੱਥਾ ਪਿਆ ਸੀਗਾ।
ਤੇ ਕਿੰਨੇ ਕੁ ਮੁੰਡੇ ਸੀ ਯਾਰ ਦੋਸਤ ਨਾਲ?
ਯਾਰ ਦੋਸਤ ਮੇਰੇ ਇਹਦੇ ਨਾਲ ਬਸ ਇੱਕੋ ਮੁੰਡਾ ਘਰੇ ਆਇਆ ਸੀਗਾ ਜਿਹੜਾ ਆਇਆ, ਬਾਕੀਆਂ ਦਾ ਨਹੀਂ ਮੈਨੂੰ ਪਤਾ।
ਕਿੰਨੇ ਕੁ ਵਜੇ ਲੜਾਈ ਹੋਈ, ਕੋਈ ਪਤਾ?
9 ਵਜੇ ਲੜਾਈ ਇਹਨਾਂ ਦੀ ਹੋਈ, 10 ਵਜੇ ਘਰ ਆਏ ਆ।
ਤੇ ਕੀ ਮੰਗ ਕਰਦੇ ਗੌਰਮੈਂਟ ਸਰਕਾਰ ਕੋਲ?
ਅਸੀਂ ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਸਾਡੇ ਬੇਟਿਆਂ ਨੂੰ, ਤਿੰਨਾਂ ਬੇਟਿਆਂ ਨੂੰ ਸੱਟਾਂ ਲਾ ਕੇ ਸੁੱਟ ਦਿੱਤੀਆਂ ਇਹਨਾਂ ਨੇ।
ਕਿਸੇ ਨਾਮ ਦਾ ਪਤਾ ਕੋਈ ਬੰਦੇ ਦਾ ਨਾਮ ਦਾ ਜਾਂ?
ਮੈਨੂੰ ਨਹੀਂ ਜੇ ਪਤਾ, ਬੇਟਿਆਂ ਨੂੰ ਪਤਾ ਹੋਣਾ ਵਾ।
ਹਾਂਜੀ, ਅੱਜ ਜਿਹੜੀ 7 ਵਾਰ ਦੇ ਵਿੱਚ ਰਾਤੀ ਆਪਣਾ ਦੀਵਾਲੀ ਦੇ ਦਿਨ ਲੜਾਈ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ ਕੋਈ।
ਇਹਦੇ ਵਿੱਚ ਆਪਣੇ ਦੋ ਲੜਕਿਆਂ ਦੀ ਪਹਿਲੋਂ ਪਟੇਲ ਨਗਰ ਝਗੜਾ ਹੋਇਆ ਵਾਰਡ ਨੰਬਰ 7 ਦੇ ਲੜਕਿਆਂ ਦੇ ਨਾਲ। ਉਹਨਾਂ ਨੇ ਕਿਹਾ ਮੁੜ ਕੇ ਬਾਅਦ ਦੇ ਵਿੱਚ ਵੀ ਜਿਹੜਾ ਹੈਗਾ ਵੀ ਅਸੀਂ ਸਾਡੇ ਹੋਰ ਕਿਸੇ ਨਾਲ ਝਗੜਾ ਸੀ ਵੀ ਤੁਸੀਂ ਜਿਹੜਾ ਹੈਗਾ ਵੀ ਨਜਾਇਜ਼ ਕੁੱਟੇ ਗਏ ਜੋ ਅਤੇ ਤੁਹਾਡੇ ਜੋ ਵੀ ਹੈਗਾ ਵਾ ਤੁਹਾਡਾ ਨੁਕਸਾਨ ਹੋਇਆ ਵੀ ਤੁਸੀਂ ਆ ਜਾਓ ਸਾਡੇ ਕੋਲ ਅਤੇ ਤੁਹਾਡਾ ਨੁਕਸਾਨ ਅਸੀਂ ਭਰ ਦਿੰਦੇ ਹਾਂ। ਇਹ ਮੁੰਡੇ ਫਿਰ ਗਏ ਉੱਥੇ ਇਹਨਾਂ ਨੂੰ ਆਪਣੇ ਨੁਕਸਾਨ ਵਾਸਤੇ ਵੀ ਉਹਦੇ ਜੋ ਵੀ ਬਣੇ ਦਾ ਪੈਸੇ ਲੈਣ ਵਾਸਤੇ। ਉੱਥੇ ਫਿਰ 11-12 ਲੜਕਿਆਂ ਨੇ ਜਿਹੜਾ ਹੈਗਾ ਇਹਨਾਂ ਨੂੰ ਕੁੱਟਮਾਰ ਕੀਤੀ ਹੈ ਜੀ ਅਤੇ ਨਾਲ ਹੀ ਇਹਨਾਂ ਦੇ ਤਿੰਨ ਮੋਟਰਸਾਈਕਲ ਤੋੜੇ ਜੀ।
ਉਹਨਾਂ ਬੱਚਿਆਂ ਦੀ ਪਛਾਣ ਹੋ ਗਈ?
ਉਹਨਾਂ ਦੇ ਬਾਈ ਨੇ ਵੀ ਪਰਚਾ ਦਰਜ ਕਰਾਇਆ ਜੀ ਇਹਨਾਂ ਬੰਦਿਆਂ 'ਤੇ ਜੀ।
ਅੱਛਾ, ਕਿਹੜੀ ਕਿਹੜੀ ਕਾਰਵਾਈ ਕੀਤੀ?
ਇਹ 307, 324, 323, 342, 447, 148, 149 ਦੇ ਤਹਿਤ ਪਰਚਾ ਦਰਜ ਕੀਤਾ ਜੀ।
ਇੱਕ ਕਹਿੰਦੇ ਉਹ ਗੰਭੀਰ ਜ਼ਖਮੀ ਹੈਗਾ ਸੀ, ਉਹਨਾਂ ਦੇ ਕਿੱਦਾਂ ਦੇ ਹਾਲਾਤ ਹੈ?
ਹਾਂਜੀ, ਇੱਕ ਉਹ ਆਪਣੇ ਹੈਗਾ ਜੀ ਗੁਰੂ ਰਾਮਦਾਸ ਹਸਪਤਾਲ ਵਿੱਚ ਜ਼ਖਮੀ ਆ ਜੀ, ਤੇ ਹਾਲਤ ਉਹਦੀ ਥੋੜ੍ਹੀ ਜਿਹੀ ਹੈਗੀ ਆ ਜੇ ਡਾਕਟਰ ਨੇ ਦੱਸਿਆ ਵੀ ਥੋੜ੍ਹੀ ਜਿਹੀ ਇਹਦੀ ਹਾਲਤ ਸੀਰੀਅਸ ਹੈ ਤੇ ਅੰਡਰ ਟਰੀਟਮੈਂਟ ਹੈਗਾ ਜੀ।
Bureau report, SMZ news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।